ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਮਹਾਨ ਜਰਨੈਲ, ਮਹਾਨ ਨਾਇਕ, ਸਿੱਖ ਕੌਮ ਦੇ ਮਹਾਨ ਸਿਪਾਹਸਲਾਰ ਬਾਬਾ ਬੀਰ ਸਿੰਘ ਤੇ ਧੀਰ ਸਿੰਘ ਦੇ ਜੀਵਨ ਦੇ ਕੁਝ ਤੱਥ ਸਾਂਝੇ ਕਰਾਂਗੇ। ਸ਼ਮਸ਼ੇਰ ਸਿੰਘ ਅਸ਼ੋਕ ਦੀ ਪੁਸਤਕ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸਾਰੀਆਂ ਮੁਹਿੰਮਾਂ ਦੇ ਨਾਲ ਬਾਬਾ ਬੀਰ ਸਿੰਘ ਤੇ ਧੀਰ ਸਿੰਘ ਸਹਿਯੋਗੀ ਰਹੇ। ਇਸ ਤੋਂ ਬਾਅਦ ਭਾਈ ਵਿਸਾਖਾ ਸਿੰਘ ਦੀ ਪੁਸਤਕ ਸੰਤ ਸਿਪਾਹੀ ਮਾਲਵਾ, ਪੰਨਾ ਨੰਬਰ 161 ਵਿੱਚ ਬਾਬਾ ਬੀਰ ਸਿੰਘ ਤੇ ਧੀਰ ਸਿੰਘ ਨੇ ਜਦ ਬਾਬਾ ਬੰਦਾ ਸਿੰਘ ਬਹਾਦਰ ਨਾਲ ਮਿਲ ਕੇ ਸਰਹੰਦ ਫਤਿਹ ਕੀਤੀ ਤਾਂ ਉਹਨਾਂ ਦੇ ਮਨ ਨੂੰ ਸ਼ਾਂਤੀ ਆਈ। ਉਹਨਾਂ ਨੇ ਇਸ ਤਰ੍ਹਾਂ ਲਿਖਿਆ ਹੋਇਆ। ਅਗਲੀ ਪ੍ਰੀਤ ਲੜੀ ਦਾ ਅੰਕ ਨੰਬਰ 18, ਫਰਵਰੀ 1999, ਪ੍ਰੋਫੈਸਰ ਗੁਰਨਾਮ ਸਿੰਘ ਦਾ ਇਤਿਹਾਸਕ ਲੇਖ, ਜਿਹਦੇ 'ਚ ਲਿਖਿਆ ਖਾਲਸੇ ਦੇ 300 ਸਾਲਾਂ ਦੇ ਜਸ਼ਨ ਤੇ ਇੱਕ ਨਜ਼ਰੀਆ। ਉਹਦੇ ਵਿੱਚ ਲਿਖਿਆ ਹੈ, ਖਾਲਸੇ ਨੇ ਸਰਹੰਦ ਫਤਿਹ ਕਰਨ ਤੋਂ ਬਾਅਦ ਜਦੋਂ ਪਹਿਲਾ ਕੇਸਰੀ ਨਿਸ਼ਾਨ ਲਹਿਰਾਇਆ ਤੇ ਬਾਬਾ ਬੀਰ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਥਾਪਿਆ ਤੇ ਜਾਤ ਪਾਤ ਦੇ ਕੋਹੜ ਨੂੰ ਜੜ੍ਹ ਚੋਂ ਖਤਮ ਕੀਤਾ ਗਿਆ। ਨਿਰੰਜਨ ਸਿੰਘ ਆਰਫੀ ਦੀ ਪੁਸਤਕ ਰੰਗਰੇਟਿਆਂ ਦਾ ਇਤਿਹਾਸ, ਪੰਨਾ ਨੰਬਰ 343 ਵਿੱਚ ਲਿਖਦੇ ਹਨ ਕਿ ਬਾਬਾ ਬੀਰ ਸਿੰਘ ਨੇ ਸਰਹੰਦ ਦਾ ਸੂਬੇਦਾਰ ਬਣਦਿਆਂ ਹੀ ਨਾਲ ਲੱਗਦੇ ਪਹਾੜੀ ਖੇਤਰ ਮੁਗਲਾਂ ਦੇ ਕਬਜ਼ੇ ਤੋਂ ਆਜ਼ਾਦ ਕਰਵਾ ਕੇ ਸਿੰਘਾਂ ਦੇ ਇਲਾਕੇ ਵਿੱਚ ਸ਼ਾਮਲ ਆਇਆ। ਬਾਬਾ ਆਲਾ ਸਿੰਘ ਦਾ, ਉਹਨਾਂ ਨੇ ਖਾਲਸਾ ਦੀਆਂ ਸਮੂਹ ਜਥੇਬੰਦੀਆਂ ਨੂੰ, ਸਾਰੀਆਂ ਮਿਸਲਾਂ ਨੂੰ ਇਕੱਠਿਆਂ ਕਰਦੇ ਹੋਇਆਂ ਇੱਕ ਖਾਲਸਾ ਦਲ ਦੀ ਸਥਾਪਨਾ ਕੀਤੀ ਅਤੇ ਪੰਜ ਨਿਸ਼ਾਨ ਜਾਰੀ ਕੀਤੇ, ਜਿਨ੍ਹਾਂ ਵਿੱਚੋਂ ਪੰਜਵਾਂ ਨਿਸ਼ਾਨ ਬਾਬਾ ਬੀਰ ਸਿੰਘ ਦੇ ਹਿੱਸੇ ਆਇਆ। ਬਾਬਾ ਬੀਰ ਸਿੰਘ ਦੇ ਜਥੇ ਦੇ ਵਿੱਚ 1300 ਘੋੜਸਵਾਰ ਸਨ ਅਤੇ ਜਿਸ ਨੂੰ ਤਖੱਲਸ ਬੰਗਸ਼ ਮਿਸਲ ਕਿਹਾ ਜਾਂਦਾ ਸੀ। ਪ੍ਰਾਚੀਨ ਪ੍ਰਕਾਸ਼ ਗ੍ਰੰਥ ਵਿੱਚ ਰਤਨ ਸਿੰਘ ਭੰਗੂ ਇਸ ਤਰ੍ਹਾਂ ਲਿਖਦੇ ਹਨ, ਹੋਤ ਰੰਗਰੇਟੇ ਗਏ ਬੀਰ ਸਿੰਘ ਜਵਾਨ, 1300 ਘੋੜਾ ਚੜ੍ਹੇ ਰੋਹਤ ਨਗਾਰਾ ਜਦੋਂ ਨਿਸ਼ਾਨ। ਇਹ ਜਥਾ ਨਿਰੋਲ ਰੰਗਰੇਟੇ ਸਿੰਘਾਂ ਦਾ ਸੀ। ਸੰਨ 1740 ਤੋਂ ਲੈ ਕੇ 1760 ਦੇ ਵਿੱਚ ਇਹ ਜਥਾ ਕੇ ਨਿਰਪੱਖ ਰਹਿ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਕਰਦਾ ਰਿਹਾ। ਇਸ ਜਥੇ ਦੇ ਮੁੱਖ ਤਿੰਨ ਜਥੇਦਾਰ ਸਨ, ਬਾਬਾ ਬੀਰ ਸਿੰਘ ਰੰਗਰੇਟਾ, ਬਾਬਾ ਮਦਨ ਸਿੰਘ ਰੰਗਰੇਟਾ, ਬਾਬਾ ਜਿਉਂਦ ਸਿੰਘ ਰੰਗਰੇਟਾ। ਸਮਾਂ ਆਇਆ 1722 ਵਿੱਚ ਬਾਬਾ ਆਲਾ ਸਿੰਘ ਨੇ ਬਰਨਾਲਾ ਸ਼ਹਿਰ ਵਸਾਇਆ ਤੇ ਨਾਲ ਹੀ ਲੌਂਗੋਵਾਲ ਵਸਾਇਆ 1723 ਈਸਵੀ ਦੇ ਵਿੱਚ। ਬਾਬਾ ਆਲਾ ਸਿੰਘ ਦੀ ਸ਼ਕਤੀ ਨੂੰ ਕੁਚਲਣ ਵਾਸਤੇ ਪਠਾਣਾਂ ਵੱਲੋਂ ਬਣਾਈ ਗਈ ਵੱਡੀ ਯੋਜਨਾ।
ਤੇ ایہہ ਲੜਾਈ ਦਾ ਮੈਦਾਨ ਖੁੱਲ੍ਹਦਿਆਂ ਹੀ ਬਾਬਾ ਆਲਾ ਸਿੰਘ ਨੇ ਬਾਬਾ ਬੁੱਢਾ ਦਲ ਨੂੰ ਸੁਨੇਹਾ ਭੇਜਿਆ ਤੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਕਿ ਸਮੂਹ ਖਾਲਸਾ ਦਲ ਆਪਣੀਆਂ ਫੌਜਾਂ ਲੈ ਕੇ ਪਟਿਆਲੇ ਦੇ ਏਰੀਏ ਵਿੱਚ ਪਹੁੰਚੇ। ਸਾਧ ਸੰਗਤ ਜੀ, ਹਜੇ ਖਾਲਸਾ ਦਲ ਪਟਿਆਲੇ ਦੇ ਯੁੱਧ ਖੇਤਰ ਦੇ ਵਿੱਚ ਨਹੀਂ ਪਹੁੰਚਿਆ ਸੀ, ਇਸ ਤੋਂ ਪਹਿਲਾਂ ਹੀ ਬੰਨੂ ਤੋਂ ਬਾਬਾ ਵੀਰ ਸਿੰਘ ਦਾ ਜਥਾ 1300 ਘੋੜ ਸਵਾਰਾਂ ਸਮੇਤ ਪਟਿਆਲੇ ਦੀ ਧਰਤੀ ਤੇ ਆ ਗੱਜਿਆ ਤੇ ਐਡੀ ਵੱਡੀ ਫੌਜ ਵੇਖ ਕੇ ਪਠਾਣਾਂ ਨੇ ਮੈਦਾਨ ਛੱਡ ਕੇ ਭੱਜਣਾ ਬਿਹਤਰ ਸਮਝਿਆ ਅਤੇ ਖਾਲਸਾ ਪੰਥ ਦੀ ਜਿੱਤ ਹੋਈ। ਨਵਾਬ ਮਲੇਰਕੋਟਲੇ ਤੋਂ ਸੰਘੇੜਾ, ਸ਼ੇਰਪੁਰ, ਬਰਨਾਲਾ ਦਾ ਸਾਰਾ ਇਲਾਕਾ ਸਿੱਖ ਰਾਜ ਵਿੱਚ ਮਿਲਾਉਣ ਵਿੱਚ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਸੀ। ਬਾਬਾ ਆਲਾ ਸਿੰਘ ਜੀ ਨੇ ਆਪ ਜੀ ਨੂੰ ਇੱਕ ਕੀਮਤੀ ਘੋੜਾ ਤੇ 300 ਨਿਹੰਗ ਸਿੰਘਾਂ ਦਾ ਜਥਾ ਦੇ ਕੇ ਜਥੇ ਦੀ ਤਾਕਤ ਵਧਾਉਣ ਦੇ ਮਕਸਦ ਨਾਲ ਆਪ ਜੀ ਨੂੰ ਵੱਡਾ ਆਸ਼ੀਰਵਾਦ ਦਿੱਤਾ। ਪੰਥ ਵੱਲੋਂ ਆਪ ਜੀ ਦੀ ਡਿਊਟੀ ਬੰਗਸ ਖੇਤਰ ਵਿੱਚ ਲਗਾਏ ਜਾਣ ਮਗਰੋਂ ਬੰਗਸ ਖੇਤਰ ਦਾ ਜਿਹੜਾ ਵਿਸਥਾਰ ਸੀ, ਅੱਜ ਦਾ ਗੁਜਰਾਂਵਾਲਾ, ਹਰੀਪੁਰ, ਖੈਬਰ ਪਖਤੂਨਖਵਾ, ਤਿੱਬਤ ਦੀਆਂ ਪਹਾੜੀਆਂ ਦੇ ਨਾਲ ਫੈਲਿਆ ਇਲਾਕਾ, ਪਲੱਸ ਖੈਬਰ ਦਰੇ ਤੋਂ ਪਾਰ ਦਾ ਅਫਗਾਨਿਸਤਾਨ ਦੇ ਵਿੱਚ ਐਡਾ ਹੀ ਵੱਡਾ ਇਲਾਕਾ ਸੀ, ਜਿਸ ਨੂੰ ਬੰਗਸ ਖੇਤਰ ਕਿਹਾ ਜਾਂਦਾ ਸੀ। ਬੰਗਸ ਖੇਤਰ ਦੇ ਕਬੀਲੇ ਛੋਟੇ-ਛੋਟੇ ਕਬੀਲਿਆਂ ਦੇ ਵਿੱਚ ਆਪਸ ਵਿੱਚ ਬਗਾਵਤ ਕਰਦੇ ਸਨ ਅਤੇ ਸਿੱਖਾਂ ਨਾਲ ਲੜਾਈਆਂ ਲੜਦੇ ਸਨ। ਕਬੀਲਿਆਂ ਦੇ ਅਭਿਆਨ ਨੂੰ ਕੁਚਲਣ ਵਿੱਚ ਬਾਬਾ ਵੀਰ ਸਿੰਘ ਦਾ ਬਹੁਤ ਵੱਡਾ ਯੋਗਦਾਨ ਸੀ। ਤੈਮੂਰ ਲਗਾਤਾਰ ਰਾਜਿਆਂ ਨਾਲ ਦਿਨ ਰਾਤ ਇੱਕ ਕਰਕੇ ਸੰਧੀਆਂ ਕਰਦਾ ਪਿਆ ਸੀ ਤੇ ਉਹਨਾਂ ਦੀ ਨਿਗਾਹ ਬਾਬਾ ਵੀਰ ਸਿੰਘ ਜੀ ਦੀ ਸ਼ਕਤੀ ਸੈਨਾ ਤੇ ਪਈ। ਜਦੋਂ ਬਾਬਾ ਵੀਰ ਸਿੰਘ ਜੀ ਨਾਲ ਉਹਨਾਂ ਨੇ ਸੰਧੀ ਦੇ ਮਕਸਦ ਦੇ ਨਾਲ ਗੱਲਬਾਤ ਕੀਤੀ, ਤਾਂ ਉਸ ਸਮੇਂ ਬਾਬਾ ਵੀਰ ਸਿੰਘ ਜੀ ਸ਼ੇਰ ਘਾਟੀ ਦੇ ਵਿੱਚ ਸਨ। ਬਾਬਾ ਵੀਰ ਸਿੰਘ ਜੀ ਨੇ ਬੜੀ ਛੋਟੀ ਉਮਰ ਦੇ ਵਿੱਚ ਹੀ ਬੜੇ ਸ਼੍ਰੀ ਸਾਹਿਬ ਦੇ ਨਾਲ ਜਦੋਂ ਸ਼ੇਰ ਦਾ ਸ਼ਿਕਾਰ ਕੀਤਾ, ਤਾਂ ਉਹਨਾਂ ਦੀ ਬਹਾਦਰੀ ਦੇ ਕਿੱਸੇ ਤੈਮੂਰ ਨੂੰ ਲਾਹੌਰ ਤੱਕ ਸੁਣੇ। ਤੈਮੂਰ ਉਸ ਟਾਈਮ ਲਾਹੌਰ ਦਾ ਸੂਬੇਦਾਰ ਸੀ। ਸਾਧ ਸੰਗਤ ਜੀ, ਜ਼ਿਕਰਯੋਗ ਗੱਲ ਇਹ ਵੀ ਹੈ ਕਿ ਨਾਦਰ ਸ਼ਾਹ ਤੋਂ ਬਾਅਦ ਅਬਦਾਲੀ ਨੇ ਈਰਾਨ ਤੋਂ ਅਫਗਾਨਿਸਤਾਨ ਨੂੰ ਬਿਲਕੁਲ ਆਜ਼ਾਦ ਕਰਵਾ ਦਿੱਤਾ ਸੀ। ਅਫਗਾਨਿਸਤਾਨ ਦਾ ਵਰਡ ਜਿਹੜਾ ਅਬਦਾਲੀ ਦੇ ਟਾਈਮ ਤੇ ਆਇਆ ਸੀ ਤੇ ਉਸ ਸਮੇਂ ਅਬਦਾਲੀ ਦੇ ਅਧੀਨ, ਅਬਦਾਲੀ ਦੇ ਮੁੰਡੇ ਤੈਮੂਰ ਲਾਹੌਰ ਦਾ ਗਵਰਨਰ ਸੀ ਅਤੇ ਸਾਰਾ ਪੰਜਾਬ ਦਿੱਲੀ ਤੱਕ ਅਫਗਾਨਿਸਤਾਨ ਦਾ ਹਿੱਸਾ ਸੀ। ਅਫਗਾਨਿਸਤਾਨ ਦੇ ਸਭ ਤੋਂ ਸਿਪਾਹ ਸਲਾਰ, ਸਲਤਨਤ ਦੇ ਮਾਲਕ ਅਹਿਮਦ ਸ਼ਾਹ ਅਬਦਾਲੀ ਦੇ ਨੱਕ ਹੇਠ ਇੱਕ ਰਾਜ ਦੀ ਸਥਾਪਨਾ ਕਰਨਾ ਬਹੁਤ ਵੱਡਾ ਕਰਤੱਵ ਸੀ, ਜਿਹੜਾ ਬਾਬਾ ਬੀਰ ਸਿੰਘ ਤੇ ਧੀਰ ਸਿੰਘ ਯੋਧਿਆਂ ਦੀ ਅਗਵਾਈ ਦੇ ਵਿੱਚ ਹੋਇਆ। ਹੁਣ ਇੱਥੇ ਤੈਮੂਰ ਨੇ ਬਾਬਾ ਬੀਰ ਸਿੰਘ ਤੇ ਧੀਰ ਸਿੰਘ ਨਾਲ ਰਾਜਨੀਤਿਕ ਸੰਧੀ ਦਾ ਪ੍ਰਸਤਾਵ ਰੱਖਿਆ ਤੇ ਬਾਬਾ ਬੀਰ ਸਿੰਘ ਤੇ ਧੀਰ ਸਿੰਘ ਨੇ ਅਬਦਾਲੀ ਅਫਗਾਨਿਸਤਾਨ ਖੈਬਰ ਦਰੇ ਦੇ ਰਾਹੀਂ ਤੇ ਅਟਕ ਦਰਿਆ ਦੇ ਰਾਹੀਂ ਹੋਣ ਵਾਲੇ ਸਾਰੇ ਹਮਲਿਆਂ ਤੇ ਮੁਕੰਮਲ ਰੋਕ ਲਗਾ ਦਿੱਤੀ। ਇਹ ਰੋਕ ਲਗਾਤਾਰ 5 ਸਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਵਿੱਚ ਤੇ 9 ਸਾਲ ਬਾਬਾ ਆਲਾ ਸਿੰਘ ਦੇ ਰਾਜ ਦੇ ਵਿੱਚ ਲਗਾਤਾਰ ਇਹ ਜਿਹੜੀ ਹੈ 14 ਸਾਲ ਰੋਕ ਲੱਗੀ ਰਹੀ ਹੈ। ਬਾਬਾ ਬੀਰ ਸਿੰਘ ਜੀ ਦੀ ਵਧਦੀ ਤਾਕਤ ਨੂੰ ਵੇਖ ਕੇ ਬਾਬਾ ਬੀਰ ਸਿੰਘ ਤੇ ਸਿੱਖਾਂ ਦੇ ਅੰਦਰਲੀ ਬਗਾਵਤ, ਬਾਬਾ ਬੀਰ ਸਿੰਘ ਜੀ ਦੀ ਸ਼ਕਤੀ ਨੂੰ ਕੁਚਲਣ ਦੀਆਂ ਅੰਦਰੂਨੀ ਤਾਕਤਾਂ, ਸਿੱਖਾਂ ਦੀ ਆਪਸ ਵਿੱਚ ਮੁਖਾਲਫਤ, ਸਿੱਖਾਂ ਦੀ ਪਾੜੋ ਧਾਰ ਨੇ ਬਾਬਾ ਬੀਰ ਸਿੰਘ ਯੋਧੇ ਦੀ ਸ਼ਕਤੀ ਨੂੰ ਛੋਟਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਬਾ ਬੀਰ ਸਿੰਘ ਦਾ ਦਿੱਤਾ ਹੋਇਆ ਕੰਸੈਪਟ, ਰਾਜ ਦੀਆਂ ਸੰਧੀਆਂ, ਜੋ ਕਿ ਬਾਅਦ ਚ ਹਰੀ ਸਿੰਘ ਨਲੂਏ ਦੇ ਵੀ ਕੰਮ ਆਈਆਂ, ਤੇ ਹਰੀ ਸਿੰਘ ਨਲੂਏ ਨੇ ਵੀ ਉਸੇ ਖੈਬਰ ਦਰੇ ਤੇ ਫੌਜ ਤੋਂ ਹਮਲਿਆਂ ਨੂੰ ਰੋਕਣ ਵਾਸਤੇ ਖੈਬਰ ਦਰੇ ਦੀਆਂ ਸੰਧੀਆਂ ਜਿਹੜੀਆਂ ਸੀਗੀਆਂ, ਸੰਧੀਆਂ ਦਾ ਪ੍ਰਸਤਾਵ ਮਹਾਰਾਜਾ ਰਣਜੀਤ ਸਿੰਘ ਦੇ ਦੁਆਰਾ ਅਫਗਾਨਿਸਤਾਨ ਦੀ ਸੈਨਾ ਨਾਲ ਕੀਤਾ ਸੀ। ਤੇ ਸਾਧ ਸੰਗਤ ਜੀ, ਬਾਬਾ ਬੀਰ ਸਿੰਘ ਜੀ ਦੇ ਜਿਹੜੇ ਅਖੀਰਲੇ ਪਲ ਸੀ, ਉਹਨਾਂ ਨੂੰ ਪੰਥਕ ਹੁਕਮਨਾਮਾ ਦੇ ਕੇ ਸ੍ਰੀ ਦਰਬਾਰ ਸਾਹਿਬ ਬੁਲਾਇਆ ਗਿਆ। ਉਹਨਾਂ ਦਾ ਬਿਨਾਂ ਪੱਖ ਜਾਣੇ ਉਹਨਾਂ ਨੂੰ ਉਹਨਾਂ ਦੀਆਂ ਜਿਹੜੀ ਸੈਨਾ ਦੀ ਤਾਕਤ ਜਾਂ ਪੰਥ ਦੀ ਸੇਵਾ ਨੂੰ ਬਹੁਤ ਛੋਟਾ ਆਂਕਲਨ ਕਰਦੇ ਹੋਏ ਉਹਨਾਂ ਨੂੰ ਜਿਹੜੀ ਸੀ ਸੇਵਾ ਸਮਾਪਤ ਕਰਨ ਦੇ ਹੁਕਮ ਦਿੱਤੇ ਗਏ। ਤੇ ਬਾਬਾ ਬੀਰ ਸਿੰਘ ਜੀ ਤੇ ਬਾਬਾ ਧੀਰ ਸਿੰਘ ਜੀ ਨੇ ਆਪਣੇ ਜਿਹੜੇ ਅੰਤਮ ਸਵਾਸ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਪਣਾ ਸਿਰ ਕਲਮ ਹੋਣ ਦੀ ਜਿਹੜੀ ਸੀਗੀ ਪਨਿਸ਼ਮੈਂਟ ਨੂੰ ਝੱਲਦਿਆਂ ਲਏ। ਜੇ ਬਾਬਾ ਹਰੀ ਸਿੰਘ ਨਲੂਏ ਤੋਂ ਮਹਾਨ ਜਰਨੈਲ ਨੂੰ ਵੇਖਣਾ ਹੈ ਤਾਂ ਉਹ ਸੀ ਬਾਬਾ ਬੀਰ ਸਿੰਘ, ਜਿਨ੍ਹਾਂ ਨੇ ਬੰਗਸ ਏਰੀਏ ਦਾ ਚਾਰ ਸਟੇਟਾਂ ਤੋਂ ਵੱਧ ਵੱਡਾ ਰਾਜ, ਜਿਹੜਾ ਅੱਜ ਦੀਆਂ ਚਾਰ ਸਟੇਟਾਂ, ਸਾਰਾ ਪਾਕਿਸਤਾਨ ਤੇ ਅੱਧਾ ਜਿਹੜਾ ਅਫਗਾਨਿਸਤਾਨ ਆ, ਇੰਨਾ ਵੱਡਾ ਰਾਜ ਸਟੈਬਲੇਸ਼ਨ ਕਰਕੇ ਸਿੱਖ ਕੌਮ ਦੀ ਝੋਲੀ ਪਾਇਆ, ਤਾਂ ਇਹ ਬਾਬਾ ਬੀਰ ਸਿੰਘ ਸੀ। ਜਿਨ੍ਹਾਂ ਨੇ ਅੰਤਰਰਾਸ਼ਟਰੀ ਸੰਧੀਆਂ ਦੇ ਤਹਿਤ ਸੈਨਾ ਦਾ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਆਕਰਮਣ ਬਿਲਕੁਲ ਬੰਦ ਕਰ ਦਿੱਤਾ ਸੀ, ਇਹ ਬਾਬਾ ਬੀਰ ਸਿੰਘ ਸੀ। ਜਿਨ੍ਹਾਂ ਨੇ ਸਿੱਖ ਕੌਮ ਦਾ ਪਹਿਲਾ ਸੂਬੇਦਾਰ ਹੋਣ ਦਾ ਮਾਣ ਪ੍ਰਾਪਤ ਹੋਇਆ, ਇਹ ਬਾਬਾ ਬੀਰ ਸਿੰਘ ਜੀ ਸਨ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਿਸ਼ਾਨੇ ਦੀ ਪਰਖ ਹੇਠ ਆਪਣਾ ਸੀਸ ਦਾ ਚੜ੍ਹਾਵਾ ਦਿੱਤਾ, ਇਹ ਸਨ ਬਾਬਾ ਬੀਰ ਸਿੰਘ ਤੇ ਧੀਰ ਸਿੰਘ। ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਹੋਣ ਦਾ ਮਾਣ ਮਿਲਿਆ, ਇਹ ਸਨ ਬਾਬਾ ਬੀਰ ਸਿੰਘ ਤੇ ਧੀਰ ਸਿੰਘ। ਖਾਲਸਾ ਜੀ, ਜਿਹੜੇ ਰੰਗਰੇਟੇ ਸਿੰਘ ਆ, ਬੰਗਸ ਦੇਸ਼ ਦੇ ਹੁਕਮਰਾਨ ਰਹੇ। ਉਹਨਾਂ ਨੇ ਆਪਣਾ ਜਿਹੜਾ ਬਲੱਡ ਰਾਜ ਦੇ ਵਜੋਂ ਰਾਜ ਬੰਗਸ, ਸਲੌਦੀ, ਸੰਡੌਰਾ, ਸਮਾਣਾ ਤੇ ਨਾਲ ਹੀ ਜਿਹੜੇ ਸਰਹੰਦ ਦੇ ਨਾਲ ਲੱਗਦੇ ਪਹਾੜੀ ਇਲਾਕੇ ਆ, ਇਹਨਾਂ ਦੇ ਵਿੱਚ ਬਹੁਤ ਵੱਡਾ ਲੰਮਾ ਚਿਰ ਰਾਜ ਦਾ ਆਨੰਦ ਮਾਣਿਆ। ਸਾਧ ਸੰਗਤ ਜੀ, ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਅਸੀਂ ਨਾਲ ਹੀ ਬੇਨਤੀ ਕਰਾਂਗੇ, ਮਹਾਨ ਜਰਨੈਲ ਜਿਹਦੇ ਨਾਲ ਇਤਿਹਾਸਕਾਰਾਂ ਵੱਲੋਂ ਨਾ ਨਿਆਂ ਕੀਤਾ ਜਾਣਾ ਜਾਂ ਜਿਹਦੀ ਕੁਰਬਾਨੀ ਨੂੰ ਧੁੰਦਲਾ ਕਰਕੇ ਦਿਖਾਇਆ ਜਾਣਾ, ਇਹੋ ਜਿਹੇ ਨਾਇਕਾਂ ਦੀਆਂ ਕੁਰਬਾਨੀਆਂ ਨੂੰ ਲੋਕਾਂ ਦੇ ਅੱਗੇ ਲਿਆਉਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਇਹ ਜਾਣਕਾਰੀ ਘਰ ਘਰ ਤੱਕ ਪਹੁੰਚਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।